ਕਲਗੀਧਰ ਪਾਤਸ਼ਾਹ ਤੁਰਨ ਲੱਗੇ, ਨਾ ਪੈਰਾਂ ਵਿੱਚ ਜੋੜਾ ਹੈ, ਨਾ ਸੀਸ ਉੱਤੇ ਕਲਗੀ ਹੈ, ਨਾ ਪਾਤਸ਼ਾਹ ਨੇ ਘੋੜਾ ਕੋਲ ਲਿਆ, ਨੰਗੇ ਪੈਰ ਹਜ਼ੂਰ ਚੱਲ ਪਏ। ਸਿਰਫ ਇੱਕੋ ਚੀਜ਼ ਪਾਤਸ਼ਾਹ ਦੇ ਕੋਲ ਹੈ, ਉਹ ਕਲਗੀਧਰ ਪਾਤਸ਼ਾਹ ਦੀ ਸ਼ਮਸ਼ੀਰ ਹੈ। ਰਾਹ ਆਉਂਦਿਆਂ ਜਿੱਥੇ ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਹੈ, ਸ਼ਮਸ਼ੀਰ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦੇ ਨੇ। ਸਾਧ ਸੰਗਤ, ਹਜ਼ੂਰ ਦੀ ਸਜੀ ਹੋਈ ਦਸਤਾਰ ਕਲਗੀ ਤੋਂ ਬਗੈਰ ਇੰਜ ਪਾਤਸ਼ਾਹ ਕਲਗੀਆਂ ਵਾਲੇ ਨਜ਼ਰ ਆਉਂਦੇ ਨੇ ਜਿਵੇਂ ਕੋਈ ਦਰਵੇਸ਼ ਤੁਰਿਆ ਆ ਰਿਹਾ ਹੋਵੇ। ਔਰ ਪਾਤਸ਼ਾਹ ਇਸ ਧਰਤੀ ਮਾਛੀਵਾੜੇ ਵੱਲ ਤੁਰੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਤੁਰੇ ਸਨ, ਦਇਆ ਸਿੰਘ ਤਾਰਿਆਂ ਦੀ ਸਿੱਧੇ ਆ ਜਿਓ, ਲਹਿੰਦੇ ਵੱਲ ਚੱਲਿਓ, ਜੇ ਭਾਗਾਂ 'ਚ ਹੋਇਆ ਦਰਸ਼ਨ ਹੋਣਗੇ। ਲਹਿੰਦੇ ਵੱਲ ਉਹ ਜਗ੍ਹਾ ਜਿੱਥੇ ਆਪਾਂ ਬੈਠੇ। ਇਸ ਜਗ੍ਹਾ ਉੱਤੇ ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਪਹੁੰਚ ਜਾਂਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਵੇਖੇ, ਤਿੰਨੇ ਹੀ ਸਿੱਖ ਆ ਕੇ ਕੋਲ ਬਹਿ ਗਏ। ਦਇਆ ਸਿੰਘ ਤੋਂ ਰਿਹਾ ਨਾ ਗਿਆ, ਪੈਰਾਂ ਵਿੱਚ ਮਲੇ ਦਾ ਲੱਗਿਆ ਹੋਇਆ ਕੰਡਾ ਜਦੋਂ ਪਿਆਰ ਨਾਲ ਪੁੱਟਣ ਲੱਗੇ, ਹਜ਼ੂਰ ਇੱਕਦਮ ਉੱਠ ਕੇ ਬਹਿ ਗਏ। ਦੇਖਿਆ ਤੇ ਤਿੰਨੇ ਸਿੱਖ ਹਜ਼ੂਰ ਬੋਲੇ, ਦਇਆ ਸਿੰਘ ਆ ਗਏ ਹੋ? ਹਾਂ ਮਹਾਰਾਜ। ਪਾਤਸ਼ਾਹ ਇਹ ਕੀ ਹਾਲ ਹੋਇਆ? ਹਜ਼ੂਰ ਮੁਸਕਰਾ ਕੇ ਬੋਲੇ, ਦਇਆ ਸਿੰਘ ਕਰਤੇ ਦੇ ਹੁਕਮ ਵਿੱਚ ਹੈ, ਜਿਹੜਾ ਹੁਕਮ ਤੁਹਾਨੂੰ ਪੜ੍ਹਾਇਆ ਉਹਦੇ ਪੂਰਨੇ ਪਾ ਰਹੇ ਹੈ। ਕਰਤੇ ਪੁਰਖ ਦੇ ਭਾਣੇ ਹੁਕਮ ਵਿੱਚ ਹੈ। ਲਿਆਓ ਜਲ ਛਕਾਓ, ਵਕਤ ਹੋ ਗਿਆ, ਤੁਹਾਨੂੰ ਬਾਣੀ ਪੜ੍ਹਾਈਏ। ਸਤਿਗੁਰਾਂ ਸ਼ਬਦ ਤੇ ਸ਼ਸਤਰ ਨਹੀਂ ਵਿਸਾਰਿਆ। ਅੱਜ ਵੀ ਜ਼ਰੂਰਤ ਹੈ ਸਾਧ ਸੰਗਤ, ਸਿੱਖ ਦੇ ਕੋਲ ਸ਼ਬਦ ਤੇ ਸ਼ਸਤਰ ਦੋਏ ਚੀਜ਼ਾਂ ਵਿਸਰਨੀਆਂ ਨਹੀਂ ਚਾਹੀਦੀਆਂ। ਜਦੋਂ ਜਦੋਂ ਕੌਮ ਕੋਲੋਂ ਇਹ ਚੀਜ਼ ਵਿਸਰੇਗੀ, ਕੌਮ ਘਾਟੇ ਵੱਲ ਜਾਏਗੀ। ਜਲ ਛਕਾਇਆ, ਹਜ਼ੂਰ ਬੈਠ ਗਏ ਤੇ ਪਿਆਰ ਨਾਲ ਕਹਿੰਦੇ, ਆਓ ਦਇਆ ਸਿੰਘ ਪੜ੍ਹੀਏ। ਦਇਆ ਸਿੰਘ ਕੋਲ ਬੈਠੇ ਨਾ, ਅੰਦਰ ਦਾ ਵਿਰਾਗ ਫੁੱਟ ਤੁਰਿਆ, ਪੁੱਬ ਨਿਕਲ ਗਈ। ਕਹਿੰਦੇ, ਪਾਤਸ਼ਾਹ ਕਿਹੜੇ ਪਰਿਵਾਰ ਦੀ ਸੁੱਖ ਮੰਗਦਾ, ਤੇਰਾ ਰਿਹਾ ਹੀ ਕੌਣ ਹੈ? ਪਾਤਸ਼ਾਹ ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ, ਤੁਹਾਡਾ ਰਿਹਾ ਕੌਣ ਹੈ? ਦੋ ਛੋਟਿਆਂ ਦੀ ਕੋਈ ਖਬਰ ਨਹੀਂ, ਵੱਡਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਾ ਕੇ ਆਏ ਹੈ। ਪਾਤਸ਼ਾਹ ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ? ਹਜ਼ੂਰ ਕਹਿੰਦੇ, ਦਇਆ ਸਿੰਘ ਮੇਰਾ ਪਰਿਵਾਰ ਬਹੁਤ ਵੱਡਾ ਹੈ, ਮੇਰਾ ਪਰਿਵਾਰ ਬਹੁਤ ਵੱਡਾ ਹੈ। ਪਤਾ ਕਿਹਦੀ ਸੁੱਖ ਮੰਗਦਾ ਹੈ? ਉਹ ਸਿੱਖਾਂ ਨੂੰ ਨਹੀਂ ਇਕੱਲਾ, ਸੇਵਕਾਂ ਨੂੰ ਵੀ ਮਾਣ ਦਿੱਤਾ ਹੈ। ਮੈਂ ਰਾਤ ਵੀ ਬੇਨਤੀ ਕਹੀ, ਰਸਤੇ ਵਿੱਚ ਆਉਂਦਿਆਂ ਅਨੇਕਾਂ ਪਿੰਡ ਨੇ, ਪਰ ਗੁਰੂ ਕਲਗੀਧਰ ਪਾਤਸ਼ਾਹ ਇਸ ਜਗ੍ਹਾ ਤੇ ਪਤਾ ਕਿਉਂ ਰੁਕੇ? ਇੱਥੇ ਕਿਸੇ ਦਾ ਪ੍ਰੇਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਿੱਚ ਲਿਆਇਆ। ਕਲਗੀਆਂ ਵਾਲੇ ਨੂੰ ਸਿਰਫ ਪ੍ਰੇਮ ਖਿੱਚ ਕੇ ਲਿਆਉਂਦਾ। ਅੱਜ ਵੀ ਪਿਆਰ ਕਰੋਗੇ, ਗੁਰੂ ਗੋਬਿੰਦ ਸਿੰਘ ਤੁਹਾਡੇ ਅੰਗ ਸੰਗ ਰਹਿਣਗੇ। ਗਨੀ ਖਾਂ ਨਬੀ ਖਾਂ ਦਾ ਪ੍ਰੇਮ ਖਿੱਚ ਲਿਆਇਆ। ਜੇ ਨਿਹੱਲੇ ਖੱਤਰੀ ਦੀ ਮਾਂ ਮਾਤਾ ਹਰਦਈ ਪਿਆਰ ਨਾ ਕਰਦੀ ਗੁਰੂ ਨੂੰ, ਕਲਗੀਆਂ ਵਾਲੇ ਕਦੇ ਮਾਛੀਵਾੜੇ ਨਾ ਆਉਂਦੇ। ਇਸ ਧਰਤੀ ਤੇ ਸਿਰਫ ਉਹਨਾਂ ਰੂਹਾਂ ਦੇ ਪ੍ਰੇਮ ਕਰਕੇ ਆਏ ਨੇ। ਬਿਰਧ ਮਾਈ ਮਾਤਾ ਹਰਦਈ ਰੋਜ਼ ਯਾਦ ਕਰਦੀ ਹੈ। ਖੈਰ, ਇੰਨੇ ਨੂੰ ਗੁਲਾਬੇ ਪੰਜਾਬੇ ਦਾ ਨੌਕਰ ਖੇਤਾਂ ਵਿੱਚ ਆਇਆ ਹੈ। ਇੱਕਦਮ ਲਹੂ ਭਿੱਜੇ ਕੱਪੜੇ ਵੇਖ ਕੇ ਭੱਜ ਕੇ ਵਾਪਸ ਮੁੜ ਗਿਆ। ਘਰ ਜਾ ਕੇ ਦੱਸਦਾ, ਚੌਧਰੀ ਸਾਹਿਬ, ਆਪਣੇ ਖੇਤਾਂ ਵਿੱਚ ਕੋਈ ਚਾਰ ਜਣੇ ਬੈਠੇ ਨੇ, ਇੱਕ ਦੇ ਵਸਤਰ ਫਟੇ ਨੇ, ਤਿੰਨ ਆਲੇ ਦੁਆਲੇ ਬੈਠੇ ਨੇ, ਲਹੂ ਭਿੱਜੇ ਵਸਤਰ ਨੇ। ਇੰਜ ਲੱਗਦਾ ਜਿਵੇਂ ਕਿਸੇ ਜੰਗ ਵਿੱਚੋਂ ਲੜ ਕੇ ਆਏ ਹੋਣ। ਗੁਲਾਬੇ ਪੰਜਾਬੇ ਨੂੰ ਖਬਰ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਇਲਾਕੇ ਵਿੱਚ ਨੇ। ਉਸੇ ਵਕਤ ਦੋਵੇਂ ਭਰਾ ਭੱਜੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਪਹੁੰਚੇ, ਹੱਥ ਜੋੜ ਕੇ ਕਿਹਾ, ਪਾਤਸ਼ਾਹ, ਇਹ ਕੀ ਭਾਣਾ ਵਰਤ ਗਿਆ? ਪਾਤਸ਼ਾਹ, ਇੱਥੇ ਨਾ ਬੈਠੋ, ਘਰ ਚੱਲੋ। ਇਤਿਹਾਸ ਕਹਿੰਦਾ ਗੱਡੇ ਤੇ ਬਿਠਾ ਕੇ ਹਜ਼ੂਰ ਨੂੰ ਲੈ ਕੇ ਆਏ ਘਰ। ਇੱਥੋਂ ਆਪਣੇ ਘਰ ਲੈ ਗਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ। ਹਜ਼ੂਰ ਨੂੰ ਉਹ ਹੱਥ ਜੋੜ ਕਹਿੰਦੇ, ਮਹਾਰਾਜ, ਕੀ ਹੁਕਮ ਹੈ? ਪਾਤਸ਼ਾਹ ਨੇ ਕਿਹਾ, ਇਸ਼ਨਾਨ ਕਰਨਾ ਹੈ, ਜਲ ਗਰਮ ਕਰੋ। ਹੁਣ ਗੁਲਾਬਾ ਪੰਜਾਬਾ ਜਲ ਵੀ ਗਰਮ ਕਰਦੇ ਨੇ, ਸੇਵਾ 'ਚ ਵੀ ਹਾਜ਼ਰ ਨੇ, ਪਰ ਇੱਕ ਮਨ ਅੰਦਰੋਂ ਬੋਲਣ ਲੱਗ ਪਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਰ ਨਹੀਂ ਹੈ ਚਮਕੌਰ ਦੀ ਗੜ੍ਹੀ, ਫੌਜਾਂ ਕਿਤੇ ਇੱਧਰ ਨਾ ਆ ਜਾਣ, ਸਾਡੀ ਖਬਰ ਕਿਤੇ ਸਰਹੰਦ ਨਾ ਚਲੀ ਜਾਏ। ਅੰਦਰਲਾ ਇੱਕ ਮਨ ਡਰਦਾ ਹੈ, ਦੂਜਾ ਮਨ ਸੇਵਾ ਕਰਦਾ ਹੈ, ਪਰ ਜਿਸ ਗੁਰੂ ਦੀ ਸੇਵਾ ਕਰਦੇ ਉਹ ਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਾਤਸ਼ਾਹ ਨੇ ਕਿਹਾ, ਇਸ਼ਨਾਨ ਕਰਾਓ, ਕੱਲ ਸਵੇਰੇ ਅਸੀਂ ਤੁਹਾਡੇ ਘਰੋਂ ਚਲੇ ਜਾਣਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਇਸ਼ਨਾਨ ਲਈ ਜਲ ਤਿਆਰ ਕੀਤਾ। ਜਦੋਂ ਹਜ਼ੂਰ ਦਾ ਉਹ ਫਟਿਆ ਹੋਇਆ ਚੋਲਾ ਲਾਹਿਆ ਨਾ, ਕਹਿੰਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਕਮਰ ਕਸਾ ਚੋਲੇ ਦੇ ਉੱਪਰ ਕੀਤਾ ਹੈ, ਇੱਕ ਕਮਰ ਕਸਾ ਚੋਲੇ ਦੇ ਭੋਏਂ ਪੇਟ ਤੇ ਕੀਤਾ ਹੋਇਆ ਹੈ। ਉਹ ਕਮਰ ਕਸੇ ਨੂੰ ਵੱਟ ਦੇ ਕੇ ਪੇਟ ਬੰਨ੍ਹਿਆ ਹੋਇਆ ਹੈ। ਜਦੋਂ ਉਹ ਕਮਰ ਕਸੇ ਦੀਆਂ ਗੰਢਾਂ ਪੀਚੀਆਂ ਖੁੱਲ੍ਹਣ ਲੱਗੇ, ਉਹ ਕਮਰ ਕਸਾ ਪੇਟ ਦੇ ਮਾਸ ਵਿੱਚ ਫਸਿਆ ਹੋਇਆ ਹੈ। ਕਮਰ ਕਸਾ ਖੋਲ੍ਹਦਿਆਂ ਮਾਸ ਪੁੱਟਿਆ ਗਿਆ, ਲਹੂ ਦੀ ਫੁਹਾਰ ਟੁਰੀ, ਥੋੜ੍ਹਾ ਜਿਹਾ ਲਹੂ ਸਿੰਮਿਆ। ਪਿਆਰੇ ਦਇਆ ਸਿੰਘ ਕਹਿੰਦੇ, ਪਾਤਸ਼ਾਹ, ਇਹ ਪੇਟ ਭੋਏਂ ਕਮਰ ਕਸਾ ਕਿਉਂ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਦਇਆ ਸਿੰਘ, ਤੁਹਾਨੂੰ ਕੀ ਲੱਗਦਾ ਮੈਨੂੰ ਭੁੱਖ ਨਹੀਂ ਸੀ ਲੱਗਦੀ? ਮੈਂ ਚਮਕੌਰ ਦੀ ਗੜ੍ਹੀ ਦਾ ਪ੍ਰਸ਼ਾਦਾ ਵੀ ਬੁੱਧੀ ਚੰਦ ਰਾਵਤ ਦਾ ਲਿਆਂਦਾ ਭੋਜਨ ਵੀ ਅੱਧੀ ਰੋਟੀ ਤੁਹਾਡੇ 'ਚ ਵੰਡ ਦਿੱਤੀ। ਦਇਆ ਸਿੰਘ, ਭੁੱਖ ਮੈਨੂੰ ਵੀ ਲੱਗਦੀ ਸੀ, ਪਰ ਮੈਂ ਉਹ ਪੂਰਨੇ ਪਾ ਰਿਹਾ ਜਿੱਥੇ ਭੁੱਖ ਵਿੱਚ ਵੀ ਰੱਜਿਆ ਹੋਇਆ ਮਹਿਸੂਸ ਕਰਦਾ। ਸਾਧ ਸੰਗਤ, ਰਾਤ ਵੀ ਮੈਂ ਬੇਨਤੀ ਕਿ ਕਲਗੀਧਰ ਪਾਤਸ਼ਾਹ ਜਿਹੜੇ ਪੂਰਨੇ ਪਾ ਗਏ, ਰਹਿੰਦੀ ਦੁਨੀਆ ਤੱਕ ਸਿੱਖ ਕੌਮ ਉਹਦੇ ਉੱਤੇ ਉਹ ਚੀਜ਼ਾਂ ਲਿਖਦੀ ਰਹਿ ਗਈ ਕਿ ਜੇ ਸੁੱਖ ਦੇ ਤਾਂ ਤੁਝੈ ਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਇਸ਼ਨਾਨ ਕੀਤਾ, ਠਹਿਰ ਗਏ ਉਹਨਾਂ ਦੇ ਘਰ। ਆਵਾਜ਼ ਦੇ ਕੇ ਕਿਹਾ, ਗੁਲਾਬੇ ਪੰਜਾਬੇ, ਇੱਥੇ ਤੇਰੇ ਪਿੰਡ ਵਿੱਚ ਨਿਹੱਲੇ ਖੱਤਰੀ ਦੀ ਇੱਕ ਬਿਰਧ ਮਾਈ ਰਹਿੰਦੀ, ਉਹਨੂੰ ਸਾਡਾ ਸੁਨੇਹਾ ਦਿਓ। ਉਹਨਾਂ ਹੱਥ ਜੋੜ ਕੇ ਕਿਹਾ, ਮਹਾਰਾਜ ਜੇ ਰੌਲਾ ਪੈ ਗਿਆ ਨਾ ਤੇ ਸਾਰੇ ਪਿੰਡ ਵਿੱਚ ਰੌਲਾ ਜੇ ਪੈ ਗਿਆ ਪਾਤਸ਼ਾਹ ਖਤਰਾ ਵੱਧ ਜਾਏਗਾ। ਹਜ਼ੂਰ ਨੇ ਕਿਹਾ ਕੋਈ ਗੱਲ ਨਹੀਂ, ਉਹਨੂੰ ਸੁਨੇਹਾ ਦਿਓ, ਜਾ ਕੇ ਕਹੋ ਅਨੰਦਪੁਰ ਸਾਹਿਬ ਵਾਲੇ ਸਤਿਗੁਰੂ ਆਏ ਨੇ ਤੇ ਨਾਲ ਕਿਹੋ ਮਾਤਾ ਹਰਦਈ ਨੂੰ ਕਿ ਸਾਡੀ ਭੇਟਾ ਲੈ ਕੇ ਆਵੇ। ਸਾਧ ਸੰਗਤ, ਗੁਰੂ ਪ੍ਰੇਮ ਤੇ ਭੇਟਾ ਵਾਸਤੇ ਗੁਰੂ ਆਉਂਦਾ। ਜਿੱਥੇ ਪ੍ਰੇਮ ਦੀ ਭੇਟਾ ਨਾ, ਗੁਰੂ ਨੂੰ ਪਦਾਰਥਾਂ ਦੀ ਜ਼ਰੂਰਤ ਨਹੀਂ। ਅੱਜ ਵੀ ਕੋਈ ਪ੍ਰੇਮ ਨਾਲ ਯਾਦ ਕਰੇ, ਗੁਰੂ ਹਾਜ਼ਰ ਰਹਿੰਦਾ। ਸਿੱਖੋ, ਭੇਟਾ ਦੀ ਗੱਲ ਅੰਦਰ ਪ੍ਰੇਮ ਹੋਣਾ ਚਾਹੀਦਾ। ਅੱਜ ਪਾਤਸ਼ਾਹ ਨੇ ਬਚਨ ਕਿਹਾ, ਉਹਨੂੰ ਕਹੋ ਪ੍ਰੇਮ ਭੇਟਾ ਲੈ ਕੇ ਆਵੇ। ਮਹਾਰਾਜ ਸਤ ਵਚਨ। ਰਾਤ ਦਾ ਹਨੇਰਾ ਪੈ ਚੁੱਕਾ ਸੀ। ਦੋਵੇਂ ਭਰਾ ਪੈਰ ਦੱਬਦਿਆਂ ਦੱਬਦਿਆਂ ਨਿਹੱਲੇ ਖੱਤਰੀ ਦੇ ਘਰ ਗਏ। ਦਰਵਾਜ਼ਾ ਖੜਕਾਇਆ, ਨਿਹੱਲੇ ਤੇਰੀ ਮਾਈ ਕਿੱਥੇ? ਅੱਖਾਂ ਦੀ ਰੋਸ਼ਨੀ ਘਟ ਚੁੱਕੀ ਸੀ। ਉਹਨੂੰ ਹੱਥ ਜੋੜ ਕੇ ਕਿਹਾ, ਮਾਤਾ ਅਨੰਦਪੁਰ ਸਾਹਿਬ ਵਾਲੇ ਸਤਿਗੁਰੂ ਆਏ ਨੇ, ਤੈਨੂੰ ਦਰਸ਼ਨਾਂ ਵਾਸਤੇ ਸੱਦਿਆ ਤੇ ਨਾਲ ਪਾਤਸ਼ਾਹ ਨੇ ਕਿਹਾ ਭੇਟਾ ਲੈ ਕੇ ਆਈ। ਦੱਸ ਭੇਟਾ ਕੀ ਹੈ ਤੇਰੇ ਕੋਲ? ਪਾਤਸ਼ਾਹ ਨੇ ਕਿਹਾ ਭੇਟਾ ਲੈ ਕੇ ਆਵੇ, ਤੇਰੇ ਕੋਲ ਭੇਟਾ ਕੀ ਹੈ? ਉਹਨੇ ਉਸੇ ਵਕਤ ਕਿਹਾ, ਪੁੱਤ ਨਿਹੱਲੇ, ਗੁਰੂ ਕਲਗੀਧਰ ਪਾਤਸ਼ਾਹ ਵਾਸਤੇ ਮੈਂ ਚੋਲਾ ਸੀ ਕੇ ਰੱਖਿਆ ਹੋਇਆ, ਇੱਕ ਚਾਦਰ ਤੇ ਇੱਕ ਚੋਲਾ ਮੈਂ ਸੀ ਕੇ ਆਪਣੇ ਹੱਥੀਂ ਬੁਣ ਕੇ ਰੱਖਿਆ, ਉਹ ਚੋਲਾ ਚੁੱਕ ਪੁੱਤ ਸੰਦੂਕ ਵਿੱਚੋਂ। ਪਾਤਸ਼ਾਹ ਦੀ ਭੇਟਾ ਇੱਕ ਚੋਲਾ ਤੇ ਇੱਕ ਚਾਦਰ, ਉਹ ਹਜ਼ੂਰ ਦੇ ਵਾਸਤੇ ਮਾਤਾ ਹਰਦਈ ਨੇ ਬੁਣਿਆ ਹੋਇਆ। ਨਿਹੱਲਾ ਤੇ ਉਹਦੀ ਮਾਤਾ ਦੋਵੇਂ ਜਣੇ ਗੁਲਾਬੇ ਪੰਜਾਬੇ ਨਾਲ ਆ ਗਏ। ਪਾਤਸ਼ਾਹ ਨੂੰ ਲਿਆ ਕੇ ਚੋਲਾ ਭੇਂਟ ਕੀਤਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਗੁਲਾਬੇ ਇਹਨੂੰ ਨੀਲਾ ਰੰਗ ਕਰਾਓ। ਗੁਰੂ ਨੂੰ ਪਤਾ ਸੀ ਕੱਲ ਕਿਵੇਂ ਇਸ ਧਰਤੀ ਤੋਂ ਜਾਣਾ ਹੈ। ਇਹਨੂੰ ਨੀਲਾ ਰੰਗ ਕਰਾਓ। ਕੋਈ ਲਲਾਰੀ ਹੈ ਤੇਰੇ ਪਿੰਡ ਵਿੱਚ? ਆਖਿਆ ਮਹਾਰਾਜ ਹਾਂ, ਇੱਕੋ ਹੀ ਲਲਾਰੀਆਂ ਦਾ ਘਰ ਹੈ, ਥੋੜਾ ਥੋੜਾ ਕੰਮ ਉਹਦਾ ਚੱਲਦਾ ਹੈ। ਮਹਾਰਾਜ ਹੈ ਲਲਾਰੀਆਂ ਦਾ ਘਰ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾਓ ਹੁਣੇ ਉਹਦੇ ਕੋਲ ਜਾਓ, ਉਹਨੂੰ ਕਹੋ ਚੋਲੇ ਨੂੰ ਨੀਲਾ ਰੰਗ ਕਰ ਦਿਓ। ਉਹ ਦੋਵੇਂ ਭਰਾ ਅੱਧੀ ਰਾਤ ਨੂੰ ਲਲਾਰੀ ਵੱਲ ਤੁਰੇ ਤੇ ਮਾਤਾ ਹਰਦਈ ਨੂੰ ਪਾਤਸ਼ਾਹ ਨੇ ਅਸੀਸਾਂ ਦੇ ਕੇ ਤੋਰਿਆ, ਜਾ ਮਾਈ ਤੇਰੀ ਸੇਵਾ ਪ੍ਰਵਾਨ, ਤੇਰਾ ਲੋਕ ਸੁਖੀ ਪਰਲੋਕ ਸੁਹੇਲਾ, ਤੇਰਾ ਜਨਮ ਤੇ ਮਰਨ ਖਤਮ ਹੋਇਆ।
ਮਾਤਾ, ਅੱਜ ਤੋਂ ਬਾਅਦ ਇਹ ਭੇਟਾ ਨਾ ਬੁਣੀ ਕੱਪੜਾ, ਇੱਥੇ ਤੇਰੀ ਸੇਵਾ ਪੂਰੀ, ਤੇਰਾ ਜਨਮ ਤੇ ਮਰਨ ਖਤਮ ਹੋਇਆ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਪਾਤਸ਼ਾਹ ਨੇ ਬਖਸ਼ਿਸ਼ ਕਰ ਦਿੱਤੀ। ਔਰ ਸਾਧ ਸੰਗਤ, ਦੋਵੇਂ ਭਰਾ ਚਲੇ ਗਏ, ਲਲਾਰੀ ਦੇ ਘਰ ਦਰਵਾਜ਼ਾ ਖੜਕਾਇਆ। ਹੁਣ ਲਲਾਰੀ ਨਿਕਲ ਕੇ ਪੁੱਛਦਾ ਹੈ, ਆਪਾਂ ਉਸੇ ਧਰਤੀ ਤੇ ਬੈਠੇ, ਲਲਾਰੀ ਪੁੱਛਦਾ ਹੈ, ਇਹ ਚੋਲਾ ਕਦੋਂ ਚਾਹੀਦਾ ਹੈ? ਉਹਨੇ ਕਿਹਾ ਗੁਰੂ ਦਾ ਹੁਕਮ ਹੈ, ਕੱਲ ਸਵੇਰੇ ਚਾਹੀਦਾ। ਲਲਾਰੀ ਨੇ ਕਿਹਾ ਕੱਲ ਨਹੀਂ ਮਿਲ ਸਕਦਾ। ਕਿਉਂ ਜੀ? ਕਹਿੰਦੇ ਮੇਰੇ ਕੋਲ ਰੰਗ ਮੁੱਕਿਆ ਹੋਇਆ ਹੈ, ਕੱਲ ਸਵੇਰੇ ਰੰਗ ਲਿਆਵਾਂਗਾ ਬਾਜ਼ਾਰੋਂ, ਮੱਟ ਵਿੱਚ ਪਾਵਾਂਗਾ, 2 ਦਿਨ ਕੜਨ ਨੂੰ ਲੱਗਦੇ ਨੇ, ਪੱਕੇਗਾ ਤੇ ਫਿਰ ਪਕਾ ਕੇ ਦੇਵਾਂਗਾ ਨਾ, ਨਹੀਂ ਤੇ ਰੰਗ ਇੰਜ ਨਹੀਂ ਕੱਚੇ ਚੜ੍ਹਦੇ, 2 ਦਿਨ ਲੱਗ ਜਾਣਗੇ। ਗੁਲਾਬਾ ਪੰਜਾਬਾ ਵਾਪਸ ਆ ਕੇ ਪੁੱਛਦੇ ਨੇ, ਮਹਾਰਾਜ ਉਹ ਕਹਿੰਦਾ 2 ਦਿਨ ਲੱਗਣਗੇ। ਹਜ਼ੂਰ ਨੇ ਕਿਹਾ ਨਹੀਂ, ਉਹਨੂੰ ਕਹੇ ਕੱਲ ਸਵੇਰੇ ਝੋਲਾ ਦਵੇ, ਪਾਤਸ਼ਾਹ ਉਹਦੇ ਕੋਲ ਰੰਗ ਮੁੱਕਿਆ ਹੋਇਆ ਹੈ। ਹਜ਼ੂਰ ਕਹਿੰਦੇ ਰੰਗ ਦੀ ਲੋੜ ਹੀ ਨਹੀਂ, ਉਹਨੂੰ ਕਹੇ ਰੰਗ ਵਾਲੇ ਮੱਟ ਵਿੱਚ ਹੀ ਝੋਲਾ ਡੋਬ ਦੇਵੇ, ਜਿਹਦੇ ਵਿੱਚ ਰੰਗ ਮੁੱਕਿਆ ਹੋਇਆ ਉਹਦੇ ਚੋਂ ਰੰਗ ਆਪੇ ਚੜ੍ਹ ਜਾਏਗਾ। ਹਜ਼ੂਰ ਸੱਚੇ ਪਾਤਸ਼ਾਹ ਨੇ ਜੋ ਬਚਨ ਕਿਹਾ ਉਹੀਓ ਜਾ ਕੇ ਉਹਨਾਂ ਕਹਿ ਦਿੱਤੇ। ਦੇਖੋ ਪ੍ਰੇਮ ਤੇ ਵਿਸ਼ਵਾਸ ਦੀ ਗੱਲ ਹੈ, ਸਤਿਗੁਰੂ ਦੇ ਬਚਨ ਤੇ ਵਿਸ਼ਵਾਸ ਰੱਖਣਾ ਪੈਂਦਾ ਹੈ। ਸਭ ਤੋਂ ਵੱਡੀ ਭਗਤੀ ਗੁਰਮਤਿ ਵਿੱਚ ਕੋਈ ਹੈ, ਗੁਰੂ ਦੇ ਬਚਨ ਤੇ ਵਿਸ਼ਵਾਸ ਕਰੋ। ਜਦੋਂ ਪਾਤਸ਼ਾਹ ਨੇ ਕਿਹਾ, ਗੁਲਾਬੇ ਪੰਜਾਬੇ ਨੇ ਜਾ ਕੇ ਕਹਿ ਦਿੱਤਾ। ਲਲਾਰੀ ਨੇ ਕਿਹਾ ਕੋਈ ਗੱਲ ਨਹੀਂ, ਉਹ ਚੋਲਾ ਤੇ ਚਾਦਰ ਰੱਖ ਲਈ। ਘਰ ਵਾਲੀ ਨੂੰ ਕਹਿੰਦਾ ਭਗਵਾਨ ਨੇ ਮੱਟ ਵਿੱਚ ਪਾਣੀ ਪਾ, ਕੱਪੜੇ ਡੋਬ ਦੇ। ਉਹਦੇ ਘਰ ਵਾਲੀ ਨੇ ਕਿਹਾ ਜੀ ਤੁਸੀਂ ਕੀ ਗੱਲ ਕਰਦੇ ਹੋ, ਰੰਗ ਮੁੱਕਿਆ ਹੋਇਆ ਹੈ, ਪਾਣੀ ਵਿੱਚੋਂ ਰੰਗ ਕਿਵੇਂ ਚੜੇਗਾ? ਇਹ ਰੰਗ ਨਹੀਂ ਚੜਨਾ, ਕੱਚਾ ਰਹਿ ਜਾਣਾ। ਤੇ ਲਲਾਰੀ ਨੇ ਪਤਾ ਆਪਣੇ ਘਰ ਵਾਲੀ ਨੂੰ ਕੀ ਕਿਹਾ? ਕਹਿੰਦਾ ਆਪਾਂ ਕੀ ਲੈਣਾ, ਰੰਗ ਚੜੇ ਭਾਵੇਂ ਨਾ ਚੜੇ, ਆਪਾਂ ਤਾਂ ਪੈਸੇ ਲੈਣੇ ਨੇ, ਆਪਾਂ ਤਾਂ ਚੌਧਰੀਆਂ ਤੋਂ ਪੈਸੇ ਲੈਣੇ ਨੇ, ਰੰਗ ਚੜੇ ਭਾਵੇਂ ਨਾ ਚੜੇ। ਉਹਦੇ ਘਰ ਵਾਲੀ ਨੇ ਪਾਣੀ ਪਾਇਆ, ਚੋਲਾ ਚਾਦਰ ਡੋਬ ਦਿੱਤੀ। ਰਾਤ ਲੰਘ ਗਈ। ਸਵੇਰੇ ਸਵਖਤੇ ਉੱਠ ਕੇ ਉਹ ਚਾਦਰ ਚੋਲਾ ਕੱਢ ਕੇ ਧਾਰ ਤੇ ਸੁੱਕਣੇ ਪਾਤੇ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈ, ਧੁੰਦ ਹਟਦੀ ਹੈ, ਦੋਵੇਂ ਜਣੇ ਵਿਹੜੇ 'ਚ ਘੁੰਮਦੇ ਆ, ਨਜ਼ਰ ਚੋਲੇ ਤੇ ਚਾਦਰ ਵੱਲ ਜਾਂਦੀ ਹੈ। ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਦਿਨ ਦੀ ਲੋ ਲੱਗੀ, ਚਾਦਰ ਤੇ ਚੋਲੇ ਵੱਲ ਵੇਖ ਕੇ ਹੈਰਾਨ ਹੋ ਗਏ, ਇੰਨਾ ਗੂੜਾ ਰੰਗ ਕਦੇ ਰੰਗ ਵਿੱਚੋਂ ਨਹੀਂ ਚੜਿਆ ਜਿੰਨਾ ਪਾਣੀ ਚੋਂ ਚੜ੍ਹ ਗਿਆ। ਕਿਉਂਕਿ ਗੁਰੂ ਦਾ ਬਚਨ ਹੈ, ਜੋ ਗੁਰੂ ਦਾ ਬਚਨ ਹੈ ਉਹ ਅਟਲ ਹੈ ਸਾਧ ਸੰਗਤ, ਉਹਦੇ ਵਾਸਤੇ ਫਿਰ ਇਹ ਚੀਜ਼ਾਂ ਨੇ। ਜਦੋਂ ਉਹ ਰੰਗ ਚੜਿਆ, ਚੋਲਾ ਵੇਖਿਆ, ਲਲਾਰੀ ਦੇ ਘਰ ਵਾਲੀ ਕਹਿੰਦੀ ਚੌਧਰੀਆਂ ਦਾ ਗੁਰੂ ਕਰਾਮਾਤੀ ਹੈ, ਚੌਧਰੀਆਂ ਦਾ ਮੁਰਸ਼ਿਦ ਪਹੁੰਚਿਆ ਹੋਇਆ ਹੈ, ਚਲੋ ਉਹਦੇ ਕੋਲ ਚਲੀਏ। ਚੋਲੇ ਨੂੰ ਸੁਕਾ ਕੇ, ਚਾਦਰ ਸੁਕਾ ਕੇ ਪਹੁੰਚ ਗਏ।
ਤੇ ਆ ਕੇ ਚੌਧਰੀ ਗੁਲਾਬੇ ਪੰਜਾਬੇ ਨੂੰ ਕਹਿੰਦੇ ਨੇ, ਤੁਹਾਡੇ ਗੁਰੂ ਦੇ ਦਰਸ਼ਨ ਕਰਨੇ ਅਸੀਂ, ਚੋਲੇ ਨੂੰ ਰੰਗ ਬੜਾ ਗੂੜ੍ਹਾ ਚੜ੍ਹ ਗਿਆ, ਤੁਹਾਡਾ ਮੁਰਸ਼ਿਦ ਪਹੁੰਚਿਆ ਹੋਇਆ, ਦੀਦਾਰ ਕਰਾ ਦਿਓ। ਕਿਹਾ ਪੁੱਛ ਕੇ ਦੱਸਦੇ। ਚਵਾਰੇ ਤੇ ਬੈਠੇ ਪਾਤਸ਼ਾਹ ਤੋਂ ਆਗਿਆ ਲਈ, ਮਹਾਰਾਜ ਲਲਾਰੀ ਤੇ ਉਹਦੇ ਘਰ ਵਾਲੀ ਆਏ ਨੇ, ਦਰਸ਼ਨ ਕਰਨਾ ਚਾਹੁੰਦੇ ਨੇ। ਪਾਤਸ਼ਾਹ ਨੇ ਕਿਹਾ ਭੇਜ ਦਿਓ। ਜਦੋਂ ਉਹ ਚੋਲਾ ਲਿਜਾ ਕੇ ਹਜ਼ੂਰ ਦੇ ਪਲੰਘ ਤੇ ਧਰਿਆ ਨਾ, ਕਹਿੰਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਦਰ ਭੋਏ ਹੱਥ ਪਾ ਕੇ ਪੰਜ ਮੋਹਰਾਂ ਸੋਨੇ ਦੀਆਂ ਚੁੱਕ ਕੇ ਦੇ ਕੇ ਕਹਿੰਦੇ, ਲਓ ਭਾਈ ਤੁਹਾਨੂੰ ਤਾਂ ਪੈਸੇ ਚਾਹੀਦੇ ਨੇ, ਰੰਗ ਭਾਵੇਂ ਚੜ੍ਹੇ ਭਾਵੇਂ ਨਾ ਚੜ੍ਹੇ। ਜਦੋਂ ਹਜ਼ੂਰ ਨੇ ਇੰਨੀ ਗੱਲ ਕਹੀ, ਉਹਨਾਂ ਦੀ ਧਾਹ ਨਿਕਲ ਗਈ। ਪਾਤਸ਼ਾਹ ਤੁਸੀਂ ਅੰਤਰਜਾਮੀ ਹੋ, ਇਹ ਗੱਲ ਅਸੀਂ ਦੋਵਾਂ ਜੀਆਂ ਨੇ ਆਪਸ ਵਿੱਚ ਕੀਤੀ ਹੈ। ਸਤਿਗੁਰੂ ਤੁਸੀਂ ਸਭ ਕੁਝ ਜਾਣਦੇ ਹੋ, ਮਹਾਰਾਜ ਪੈਸੇ ਨਹੀਂ ਉਹ ਲੈਣੇ। ਹਜ਼ੂਰ ਨੇ ਕਿਹਾ ਕਿਉਂ ਨਹੀਂ ਲੈਣੇ ਬਈ, ਤੁਹਾਨੂੰ ਤਾਂ ਪੈਸੇ ਚਾਹੀਦੇ ਨੇ, ਰੰਗ ਭਾਵੇਂ ਚੜ੍ਹੇ ਭਾਵੇਂ ਨਾ ਚੜ੍ਹੇ। ਲਲਾਰੀ ਤੇ ਉਹਦੇ ਘਰ ਵਾਲੀ ਨੇ ਹੱਥ ਜੋੜ ਕੇ ਰੋਂਦਿਆਂ ਕਿਹਾ, ਮਹਾਰਾਜ ਪੈਸੇ ਨਹੀਂ ਚਾਹੀਦੇ, ਜੇ ਕੁਝ ਦੇਣਾ ਹੈ ਅਸੀਂ ਕੁਝ ਹੋਰ ਮੰਗਣਾ ਹੈ। ਹਜ਼ੂਰ ਨੇ ਕਿਹਾ ਰੋਵੋ ਨਾ ਭਾਈ, ਕੀ ਚਾਹੀਦਾ ਹੈ? ਲਲਾਰੀ ਤੇ ਉਹਦੇ ਘਰ ਵਾਲੀ ਨੂੰ ਕਿਹਾ ਰੋਵੋ ਨਾ, ਦੱਸੋ ਕੀ ਚਾਹੀਦਾ ਹੈ? ਉਹਨਾਂ ਰੋਂਦਿਆਂ ਕਿਹਾ, ਪਾਤਸ਼ਾਹ ਗਰੀਬੀ ਜ਼ਰੂਰ ਹੈ ਘਰ ਵਿੱਚ, ਗਰੀਬੀ ਦੇ ਦੁੱਖ ਦੇ ਭੁੱਖ ਦੇ ਦਿਨ ਨਿਕਲ ਜਾਂਦੇ ਨੇ, ਗਰੀਬੀ ਦੇ ਦਿਨ ਕੱਟੇ ਜਾ ਸਕਦੇ ਨੇ, ਪਰ ਪਾਤਸ਼ਾਹ ਮਿਹਣਿਆਂ ਨਾਲ ਭਰੀ ਉਮਰ ਕੱਟੀ ਨਹੀਂ ਜਾਂਦੀ। ਹੁਣ ਲੋਕੀ ਸਾਡੇ ਕੋਲੋਂ ਕੱਪੜੇ ਨਹੀਂ ਰੰਗਾਉਂਦੇ। ਪਾਤਸ਼ਾਹ ਪੁੱਛਦੇ ਕਿਉਂ? ਕਹਿੰਦੇ ਜੀ ਸਾਡੇ ਘਰ ਔਲਾਦ ਨਹੀਂ ਹੈ, ਲੋਕੀ ਸਾਨੂੰ ਔਂਤਰਾ ਕਹਿੰਦੇ ਨੇ, ਬੱਚਿਆਂ ਦੇ ਕੱਪੜੇ ਸਾਡੇ ਕੋਲੋਂ ਨਹੀਂ ਰੰਗਾਉਂਦੇ, ਕਿਤੇ ਨਜ਼ਰ ਨਾ ਲੱਗ ਜਾਏ ਔਂਤਰੀ ਦੀ, ਮੈਨੂੰ ਵਾਂਝ ਕਹਿੰਦੇ ਨੇ। ਪਾਤਸ਼ਾਹ ਇੱਕ ਕਿਰਪਾ ਕਰੋ, ਪੈਸੇ ਨਹੀਂ ਚਾਹੀਦੇ, ਘਰ ਨੂੰ ਭਾਗ ਲਾ ਦਿਓ, ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕਦਮ ਪਿਆਰ ਵਿੱਚ ਆ ਕੇ ਬੋਲੇ, ਆ ਲਓ ਭਾਈ ਪੰਜ ਮੋਹਰਾਂ, ਜਾਓ ਤੁਹਾਡੇ ਘਰ ਦਾ ਗਰੀਬੀ ਤੇ ਦਲਿੱਦਰ ਵੀ ਦੂਰ, ਤੇ ਜੋ ਤੁਸੀਂ ਮੰਗਿਆ ਗੁਰੂ ਨਾਨਕ ਦੇ ਘਰੋਂ ਪੁੱਤਰ ਵੀ ਤੁਹਾਨੂੰ ਦਿੱਤਾ। ਸਾਧ ਸੰਗਤ, ਦੁਨੀਆ 'ਚ ਹੈ ਐਸਾ ਗੁਰੂ ਜਿਹੜਾ ਇੱਕ ਦਿਨ ਪਹਿਲਾਂ ਆਪਣੇ ਪੁੱਤ ਕੁਰਬਾਨ ਕਰਕੇ ਆਇਆ, ਫਿਰ ਵੀ ਕੋਈ ਗੁਰੂ ਕੋਲੋਂ ਪੁੱਤ ਮੰਗਦਾ, ਪਾਤਸ਼ਾਹ ਤਾਂ ਵੀ ਦੇ ਰਹੇ ਨੇ। ਅੱਜ ਆਪਣੇ ਮਨਾਂ 'ਚ ਝਾਤ ਮਾਰਿਓ, ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤ ਵਾਰੇ ਨੇ, ਸਾਨੂੰ ਇੰਨੀ ਸੁੱਖਾਂ ਵਾਲੀ ਜ਼ਿੰਦਗੀ ਦਿੱਤੀ। ਉਹ ਸਿੱਖੋ, ਕਦੇ ਆਪਣੇ ਪੁੱਤ ਵਿਆਹੁਣ ਚੱਲੇ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਯਾਦ ਕਰ ਲਿਆ ਕਰੋ। ਸ਼ਰਾਬਾਂ ਨਾ ਚਲਾਓ ਵਿਆਹਾਂ 'ਚ, ਸਿੱਖ ਆਪਣੇ ਪੁੱਤ ਨੂੰ ਵਿਆਹਣ ਤੁਰੇ ਤੇ ਕਲਗੀਧਰ ਪਾਤਸ਼ਾਹ ਨੂੰ ਯਾਦ ਕਰੇ। ਸਿੱਖ ਆਪਣੇ ਪੁੱਤ ਨੂੰ ਬਰਾਤ ਲੈ ਕੇ ਚੜ੍ਹੇ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਯਾਦ ਕਰੇ। ਸਾਧ ਸੰਗਤ, ਐਸਾ ਸਤਿਗੁਰੂ ਆਪਣੇ ਪੁੱਤ ਵਾਰ ਕੇ ਵੀ ਲਲਾਰੀ ਨੂੰ ਪੁੱਤਰ ਦੀ ਦਾਤ ਬਖਸ਼ੀ। ਉਹ ਮੱਟ ਅੱਜ ਵੀ ਗੁਰਦੁਆਰਾ ਚੁਬਾਰਾ ਸਾਹਿਬ ਪਿਆ। ਜਦੋਂ ਤੁਸੀਂ ਕਿਤੇ ਸਬੱਬ ਬਣੇ ਹੋ, ਦਰਸ਼ਨ ਕਰਿਓ। ਉਹ ਮੱਟ ਅੱਜ ਵੀ ਇਸ ਗੱਲ ਦੀ ਯਾਦਗਾਰ ਹੈ ਕਿ ਰੰਗ ਤੋਂ ਬਗੈਰ ਗੁਰੂ ਚਾਹਵੇ ਤਾਂ ਪਾਣੀ ਵਿੱਚੋਂ ਵੀ ਰੰਗ ਚਾੜ੍ਹ ਦਿੰਦਾ ਹੈ। ਪਾਤਸ਼ਾਹ ਨੇ ਅਗਲੀ ਸਵੇਰ ਹੀ ਕਹਿ ਦਿੱਤਾ, ਗੁਲਾਬੇ ਪੰਜਾਬੇ ਅਸੀਂ ਗਨੀ ਖਾਂ ਨਬੀ ਖਾਂ ਦੇ ਘਰ ਜਾਣਾ ਹੈ। ਕਿਉਂ? ਕਿਉਂਕਿ ਗੁਲਾਬੇ ਪੰਜਾਬੇ ਦਾ ਅੱਧਾ ਮਨ ਡਰਦਾ ਵੀ ਹੈ ਨਾ, ਔਰ ਦੂਜਾ ਪਾਤਸ਼ਾਹ ਦੇ ਸ਼ਰਧਾਲੂ ਨੇ ਗਨੀ ਖਾਂ ਨਬੀ ਖਾਂ, ਉਹਨਾਂ ਦੇ ਭੂਆ ਦੇ ਪੁੱਤਰ ਹੈ ਅੱਗੇ ਚੌਧਰੀ ਕੋਟਲਾ ਨਿਹੰਗ ਖਾਂ, ਜਿਹਦੇ ਭੱਠੇ ਤੋਂ ਹੋ ਕੇ ਆਏ ਨੇ। ਔਰ ਪਾਤਸ਼ਾਹ ਗਨੀ ਖਾਂ ਨਬੀ ਖਾਂ ਕੋਲ ਪਤਾ ਕਿਉਂ ਗਏ? ਹਜ਼ੂਰ ਨੇ ਉਹਨਾਂ ਰਾਹੀਂ ਸੇਵਾ ਉਹ ਜਗ੍ਹਾ ਤੱਕ ਲਈ, ਅੱਗੇ ਜਿੱਥੇ ਚੌਧਰੀ ਰਾਏ ਕੱਲਾ ਆਉਣਾ ਨਾ ਰਾਏਕੋਟ, ਰਾਏ ਕੱਲਾ ਚੌਧਰੀ, ਚੌਧਰੀ ਨਿਹੰਗ ਖਾਂ ਦਾ ਕੁੜਮ ਹੈ, ਉਹਦਾ ਪੁੱਤਰ ਉਧਰ ਵੱਲ ਵਿਆਹਿਆ ਹੋਇਆ। ਇਹ ਸਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੇਵਕ ਰਹੇ ਨੇ ਸਿੱਖ। ਅੰਦਰ ਸ਼ਰਧਾ, ਭਾਵਨਾ, ਪ੍ਰੇਮ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗਨੀ ਖਾਂ ਨਬੀ ਖਾਂ ਦੇ ਘਰ ਰਹੇ। ਇੱਥੋਂ ਜਦੋਂ ਪਾਤਸ਼ਾਹ ਮਾਛੀਵਾੜੇ ਤੁਰਨ ਲੱਗੇ ਨਾ, ਕੱਲ੍ਹ ਸਵੇਰੇ ਇੱਥੋਂ ਨਗਰ ਕੀਰਤਨੋਂ ਰਵਾਨਾ ਹੋਣਾ, ਇੱਕ ਮੀਲ ਨਹੀਂ ਗਏ ਜਦੋਂ ਪਾਤਸ਼ਾਹ ਨੂੰ ਫਿਰ ਘੇਰ ਲਿਆ। ਉੱਚ ਦੇ ਪੀਰ ਬਣ ਕੇ ਬੈਠੇ ਨੇ, ਤਿੰਨ ਸਿੱਖ ਨਾਲ ਨੇ, ਦੋ ਸਿੱਖਾਂ ਨੇ ਮੋਹਰਿਓਂ ਪਲੰਘ ਤੋਂ ਚੁੱਕਿਆ, ਗਨੀ ਖਾਂ ਨਬੀ ਖਾਂ ਨੇ ਮੋਹਰਿਓਂ ਮੋਢਾ ਦਿੱਤਾ ਹੋਇਆ, ਇੱਕ ਸਿੱਖ ਭਾਈ ਦਇਆ ਸਿੰਘ ਚੌਰ ਕਰਦੇ ਨੇ, ਨੀਲੇ ਚੋਲਿਆਂ ਦੇ ਥੱਲੇ ਸ਼ਮਸ਼ੀਰਾਂ ਤਿਆਰ ਨੇ। ਪਤਾ ਕਿਉਂ? ਘੇਰਾ ਪੈ ਸਕਦਾ ਹੈ। ਜਦੋਂ ਘੇਰਾ ਪਿਆ ਨਾ, ਉਹ ਮੁਹੰਮਦ ਨੂਰਦੀਨ ਕਾਜੀ ਜਿਹੜਾ ਸਲੋਹ ਦੇ ਰਹਿਣ ਵਾਲਾ ਹੈ, ਉਹਨੂੰ ਤਫਤੀਸ਼ ਵਾਸਤੇ ਲਿਆਂਦਾ। ਆ 2 ਮਿੰਟ ਸੁਣਿਓ। ਜਦੋਂ ਪਾਤਸ਼ਾਹ ਦੀ ਤਫਤੀਸ਼ ਲਈ ਲਿਆਂਦਾ, ਦਾਰੋਗਾ ਪੁੱਛਦਾ, ਤਫਤੀਸ਼ ਕਰੋ ਜੀ, ਇਹ ਉੱਚ ਦੇ ਪੀਰ ਨੇ, ਰੌਲਾ ਪਿਆ ਹੋਇਆ, ਸ਼ਾਇਦ ਗੁਰੂ ਗੋਬਿੰਦ ਸਿੰਘ ਇਸ ਇਲਾਕੇ ਵਿੱਚ ਹੋਣ, ਇਹ ਕਿਤੇ ਗੁਰੂ ਗੋਬਿੰਦ ਸਿੰਘ ਤਾਂ ਨਹੀਂ? ਦੱਸੋ ਇਹ ਵਾਕਿਆ ਹੀ ਉੱਚ ਦੇ ਪੀਰ ਨੇ? ਤੇ ਸਲੋਹੀਏ ਕਾਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਦੇ ਅਨੰਦਪੁਰ ਸਾਹਿਬ ਜਾ ਪੜ੍ਹਾਉਂਦਾ ਰਿਹਾ। ਅੱਜ ਪਾਤਸ਼ਾਹ ਨੂੰ ਵੇਖ ਕੇ ਸਭ ਕੁਝ ਬੁੱਝ ਗਿਆ। ਉਹਨੇ ਆਪਣੀ ਜ਼ਬਾਨ ਤੋਂ ਸੱਚ ਵੀ ਬੋਲਿਆ ਤੇ ਝੂਠ ਵੀ ਬੋਲਿਆ, ਦੋਏ ਗੱਲਾਂ ਕਹੀਆਂ। ਜਦੋਂ ਦਰੋਗਾ ਪੁੱਛਦਾ ਉੱਚ ਦੇ ਪੀਰ ਨੇ, ਉਹਨੇ ਕਿਹਾ ਨਹੀਂ, ਇਹ ਉੱਚ ਦੇ ਪੀਰ ਨਹੀਂ। ਉਸੇ ਵਕਤ ਸਿੱਖਾਂ ਦੇ ਹੱਥ ਸ਼ਮਸ਼ੀਰਾਂ ਦੀ ਮੁੱਠ ਤੇ ਚਲੇ ਗਏ। ਹੁਣ ਜੰਗ ਹੋਏਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਪਕੜ ਨਹੀਂ ਹੋਣੇ ਚਾਹੀਦੇ। ਜਦੋਂ ਸਿੱਖਾਂ ਦੇ ਹੱਥ ਸ਼ਮਸ਼ੀਰ ਤੇ ਗਏ, ਇੱਕਦਮ ਉਹ ਕਾਜੀ ਬੋਲਿਆ ਦਰੋਗਾ ਨੂੰ, ਦਰੋਗਾ ਸਾਹਿਬ, ਇਹ ਉੱਚ ਕੇ ਪੀਰ ਨਹੀਂ ਹੈ, ਇਹ ਪਤਾ ਕੌਣ ਹੈ? ਉਹਨੇ ਕਿਹਾ ਕੌਣ? ਤੇ ਕਾਜੀ ਨੇ ਉੱਪਰ ਵੱਲ ਹੱਥ ਚੁੱਕ ਕੇ ਕਿਹਾ, ਜੀ ਉੱਚ ਤੋਂ ਵੀ ਉੱਚ ਦੇ ਪੀਰ ਨੇ, ਇਹਦੇ ਵਰਗਾ ਦੁਨੀਆ 'ਚ ਕੋਈ ਪੀਰ ਨਹੀਂ, ਉੱਚ ਦੇ ਪੀਰ ਇਹਦੇ ਚਰਨਾਂ 'ਚੋਂ ਪੀਰ ਬਣਦੇ ਨੇ। ਦਰੋਗਾ ਨੇ ਵੀ ਸਜਦਾ ਕੀਤਾ। ਜਦੋਂ ਕਾਜੀ ਨੇ ਮੱਥਾ ਟੇਕਿਆ, ਦਰੋਗਾ ਨੇ ਵੀ ਟੇਕਣਾ ਸੀ।
ਸਭ ਸਿਪਾਹੀਆਂ ਨੇ ਸਜਦਾ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਪਲੰਘ ਉੱਥੋਂ ਅੱਗੇ ਤੁਰ ਪਿਆ। ਇੱਕ ਪ੍ਰੀਖਿਆ ਜਿਹੜੀ ਹੋਈ ਹੈ ਉਹ ਤੁਸੀਂ ਅੱਗੇ ਇਤਿਹਾਸ ਆਪ ਜ਼ਰੂਰ ਪੜ੍ਹਿਓ। ਪਰ ਹਜ਼ੂਰ ਤੁਰਨ ਲੱਗਿਆਂ ਕਾਜੀ ਨੂੰ ਕਹਿ ਗਏ, ਕਾਜੀ ਤੇਰੇ ਸੱਚ ਕਰਕੇ ਤੇਰੀ ਜਗ੍ਹਾ ਨੂੰ ਸਦਾ ਸਜਦਾ ਹੁੰਦਾ ਰਹੇਗਾ, ਕਿਉਂਕਿ ਉਹਨੇ ਇਮਾਨਦਾਰੀ ਨਾਲ ਅੰਦਰੋਂ ਸੱਚ ਬੋਲਿਆ। ਬਾਹਰੋਂ ਝੂਠ ਹੋਏ ਬੋਲਿਆ ਕਿ ਇਹ ਉੱਚ ਦੇ ਪੀਰ ਨਹੀਂ, ਪਰ ਸਾਧ ਸੰਗਤ ਅੰਦਰੋਂ ਬੋਲਿਆ ਗੁਰੂ ਗੋਬਿੰਦ ਸਿੰਘ ਉੱਚ ਤੋਂ ਵੀ ਉੱਚ ਦੇ ਪੀਰ ਨੇ, ਇਹਦੇ ਚਰਨਾਂ ਵਿੱਚੋਂ ਤਾਂ ਉੱਚ ਦੇ ਪੀਰ ਬਣਦੇ ਨੇ। ਪਾਤਸ਼ਾਹ ਨੇ ਕਿਹਾ ਤੇਰੇ ਅੰਦਰ ਦੇ ਸੱਚ ਕਰਕੇ ਤੇਰੇ ਸੱਚ ਨੂੰ ਸਜਦਾ ਹੁੰਦਾ ਰਹੇਗਾ। ਅੱਜ ਵੀ ਤੁਸੀਂ ਜਾਇਓ ਆ ਦਰਿਆ ਪਾਰ ਕਰਕੇ ਉਹਦਾ ਵਾਸਾ ਇੱਕ ਪਿੰਡ ਸਲੋਹ ਆਉਣਾ, ਉੱਥੇ ਸਾਧ ਸੰਗਤ ਜਿਸ ਮਸੀਤ ਵਿੱਚੋਂ ਕਾਜੀ ਰਹਿੰਦਾ ਰਿਹਾ, ਅੱਜ ਮਸੀਤ ਉਸੇ ਤਰ੍ਹਾਂ ਬਣੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉਹਦੇ ਵਿੱਚ, ਲੋਕੀ ਉੱਥੇ ਮੱਥਾ ਟੇਕਦੇ ਨੇ। ਜਿਸ ਜਿਸ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਦਰੋਂ ਸੱਚ ਦਾ ਸਜਦਾ ਕੀਤਾ, ਉਹਦਾ ਜਨਮ ਸਫਲ ਜ਼ਰੂਰ ਹੋਇਆ। ਅੱਜ ਆਪਾਂ ਇਸ ਧਰਤੀ ਤੇ ਆਏ ਅੰਦਰੋਂ ਸਜਦਾ ਕਰਨ। ਮੈਂ ਰਾਤ ਵੀ ਬੇਨਤੀ ਕਹੀ, ਹੁਣ ਵੀ ਬੇਨਤੀ ਕਰਾਂਗਾ, ਇੱਕੋ ਚੀਜ਼ ਮੰਗ ਕੇ ਜਾਇਓ ਪਾਤਸ਼ਾਹ ਦੇ ਚਰਨਾਂ 'ਚੋਂ। ਸਤਿਗੁਰੂ ਤੁਹਾਡਾ ਦਿੱਤਾ ਕਾਰੋਬਾਰ, ਪੈਸਾ, ਧਨ, ਦੌਲਤ, ਜ਼ਮੀਨ, ਜਾਇਦਾਦ, ਇਹ ਸਭ ਕੁਝ ਚੱਲਦਾ ਰਹਿਣਾ। ਇਹ ਚੀਜ਼ਾਂ ਨਾ ਮੰਗਿਓ, ਇਹ ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਰਹਿਣਗੇ। ਕਦੇ ਕੋਈ ਕੰਮ ਬਣਨੇ ਨੇ, ਕਦੇ ਥੋੜੇ ਘਟ ਜਾਣਗੇ, ਵਿਗੜ ਜਾਣਗੇ। ਇੱਕ ਚੀਜ਼ ਸਭ ਤੋਂ ਵੱਡਾ ਘਾਟਾ ਹੈ, ਉਹ ਪਤਾ ਕੀ? ਜਿਹਦੀ ਔਲਾਦ ਸਿੱਖੀ ਤੋਂ ਦੂਰ ਹੋ ਗਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ। ਪੈਸੇ ਦਾ ਘਾਟਾ ਫਿਰ ਕਿਤੇ ਨਾ ਕਿਤੇ ਪੂਰਾ ਹੋ ਜਾਣਾ। ਜਿਹਦੇ ਬੱਚੇ ਕਹਿਣੇ ਵਿੱਚ ਤੇ ਸਿੱਖੀ ਵਿੱਚ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਅੱਜ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਇਸ ਧਰਤੀ ਤੇ ਚਰਨ ਕਮਲ ਆਪਾਂ ਬੈਠੇ ਪਾਤਸ਼ਾਹ ਦੇ ਚਰਨਾਂ ਚੋਂ ਮੰਗ ਕੇ ਜਾਇਓ, ਦਸ਼ਮੇਸ਼ ਪਿਤਾ ਤੁਸੀਂ ਜਾਣ ਲੱਗੇ ਨਿਹੱਲੇ ਖੱਤਰੀ ਦੀ ਮਾਂ ਨੂੰ ਵੀ ਬਖਸ਼ਿਸ਼ਾਂ ਕਰਕੇ ਗਏ, ਤੁਸੀਂ ਗਨੀ ਖਾਂ ਨਬੀ ਖਾਂ ਨੂੰ ਵੀ ਬਖਸ਼ਿਸ਼ਾਂ ਕਰਕੇ ਗਏ, ਤੁਸੀਂ ਗੁਲਾਬੇ ਪੰਜਾਬੇ ਦੇ ਚੁਬਾਰੇ ਨੂੰ ਵੀ ਭਾਗ ਲੱਗ ਗਏ, ਤੁਸੀਂ ਉਹਨਾਂ ਦੇ ਖੂਹ ਦੀ ਧਰਤੀ ਨੂੰ ਵੀ ਭਾਗ ਲਾ ਗਏ। ਕਲਗੀਆਂ ਵਾਲੇ ਅੱਜ ਤੇਰੇ ਚਰਨਾਂ 'ਚ ਆਏ ਆ, ਸਾਡੇ ਘਰਾਂ ਨੂੰ ਭਾਗ ਲਾਓ, ਸਾਡੇ ਘਰ 'ਚ ਸਿੱਖੀ ਪੱਕੀ ਕਰੋ, ਸਿੱਖੀ ਪੱਕੀ ਕਰੋ। ਜਦੋਂ ਕੀਰਤਨੀਏ ਗਏ ਨਾ ਹੁਣ ਕੀਰਤਨ ਕਰਕੇ, ਮੈਂ ਉਹਨਾਂ ਨੂੰ ਕਿਹਾ ਹੁਣ ਤੁਸੀਂ ਕਿੱਥੇ ਜਾਣਾ ਹੈ? ਮੈਂ ਜਦੋਂ ਕਹਿੰਦੇ ਕੋਤਵਾਲੀ ਸਾਹਿਬ ਚੱਲੇ। ਤੇ ਮੇਰਾ ਮਨ ਭਰਿਆ, ਮੈਂ ਕਿਹਾ ਗੁਰੂ ਦੇ ਲਾਲਾਂ ਨੂੰ ਸੁਨੇਹਾ ਦੇ ਦਿਓ ਕਿ ਤੁਹਾਡੇ ਪਿਤਾ ਜੀ ਝੰਡ ਥੱਲੇ ਬੈਠੇ ਮਾਛੀਵਾੜੇ ਦੀ ਧਰਤੀ ਤੇ। ਸਾਧ ਸੰਗਤ ਪਾਤਸ਼ਾਹ ਇੱਥੇ ਨੇ, ਸਾਹਿਬਜ਼ਾਦੇ ਜੇਲ੍ਹ ਵਿੱਚ ਨੇ ਛੋਟੇ। ਅੰਤਰਜਾਮੀ ਸਤਿਗੁਰ ਨੂੰ ਸਭ ਕੁਝ ਪਤਾ ਹੈ, ਫਿਰ ਵੀ ਪਾਤਸ਼ਾਹ ਅੰਦਰੋਂ ਕਿੰਨੇ ਟਿਕੇ ਹੋਏ ਨੇ। ਔਰ ਉਸ ਗੁਰੂ ਦੇ ਚਰਨਾਂ ਵਿੱਚੋਂ ਜੋ ਕੋਈ ਮੰਗ ਰਿਹਾ ਹੈ, ਇਹ ਨਹੀਂ ਪਾਤਸ਼ਾਹ ਕਹਿ ਰਹੇ ਮੇਰੇ ਸਾਹਿਬਜ਼ਾਦੇ ਤਾਂ ਆਪ ਕੈਦ ਵਿੱਚ ਨੇ ਜੇਲ੍ਹ 'ਚ, ਮੈਂ ਤੁਹਾਨੂੰ ਕਿਉਂ ਦੇਵਾਂ ਪੁੱਤਰ? ਨਹੀਂ, ਗੁਰੂ ਦੇ ਘਰ ਵਿੱਚ ਸਭ ਕੁਝ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਝ ਹੈ। ਜਿਸ ਦੇਹਿ ਸੋ, ਜਿਹਦੇ ਘਰ ਵਿੱਚ ਸਭ ਕੁਝ ਹੈ ਉਹ ਕਦੇ ਇਨਕਾਰ ਨਹੀਂ ਕਰਦਾ। ਆਓ ਉਸ ਗੁਰੂ ਕੋਲੋਂ ਮੰਗੀਏ। ਆਖੋ ਸਤਨਾਮ ਸ੍ਰੀ। ਕਿੰਨੇ ਕੁ ਪ੍ਰਮਾਣ ਦਈਏ ਕਿ ਗੁਰੂ ਸਦਾ ਅੰਗ ਸੰਗ ਹੈ। ਇੱਥੇ ਇੱਕ ਸੱਜਣ ਆਏ ਨੇ, ਕਿਤੇ ਉਹ ਚਲੇ ਨਾ ਗਏ ਹੋਣ। ਰੋਪੜ ਦੇ ਨਾਲ ਰੋੜ ਮਾਜਰਾ ਪਿੰਡ ਹੈ ਉਹਨਾਂ ਦਾ। ਇਹ ਸਾਨੂੰ ਤਾਂ ਦੱਸਣਾ ਪੈਂਦਾ ਵੀ ਕਿਸੇ ਨੂੰ ਸ਼ੱਕ ਨਾ ਰਹਿ ਜਾਏ। ਉਹ ਕਹਿੰਦਾ ਭਾਈ ਸਾਹਿਬ ਜੀ 1992 ਵਿੱਚ ਕਹਿੰਦਾ ਤਿੰਨ ਬੰਦੇ ਮੇਰੇ ਨਾਲ ਫੜੇ, 5 ਜੂਨ ਤੋਂ 29 ਜੂਨ ਤੱਕ ਸਾਨੂੰ ਜੇਲ੍ਹ 'ਚ ਪੁੱਠੇ ਲਟਕਾ ਕੇ ਰੱਖਿਆ। ਉਹਦੇ ਗੁੱਟ ਇੱਦਾਂ ਟੁੱਟੇ ਹੋਏ ਬੰਦੇ ਦੇ ਗੁੱਟ ਬੰਨ੍ਹ ਕੇ ਪੁੱਠੇ ਲਟਕਾ ਕੇ ਰੱਖਿਆ। ਤਾਂ ਕਹਿੰਦਾ ਜਦੋਂ ਫਿਰ 29 ਜੂਨ ਨੂੰ ਮਾਰਨ ਲੱਗੇ ਨਾ ਰੋਪੜ ਵਾਲੀ ਨਹਿਰ ਤੇ ਲਿਆ ਕੇ, ਕਹਿੰਦਾ ਉਹਨੇ ਸ਼ੂਟਰ ਬੰਦੇ ਅਲੱਗ ਲਿਆਂਦੇ ਹੁੰਦੇ ਨੇ, ਉਹ ਪੁਲਿਸ ਵਾਲੇ ਨਹੀਂ, ਉਹ ਵਿੱਚ ਬੰਦੇ ਰੱਖੇ ਸੀ ਉਹਨੇ ਮਾਰਨ ਨੂੰ, ਕਿਉਂਕਿ ਬੰਦਾ ਮਾਰਨਾ ਬਹੁਤ ਔਖਾ ਹੈ। ਨਹਿਰ ਤੇ ਖੜੇ ਕਰਕੇ ਇਦਾਂ ਹੱਥ ਖੋਲ ਦਿੱਤੇ ਸਾਡੇ ਤੇ ਕਹਿੰਦਾ ਉਹ ਗੋਲੀ ਮਾਰਨ ਲੱਗ ਪਿਆ। ਮੇਰੇ ਨਾਲ ਦੇ ਦੇ ਤਿੰਨ ਮਾਰੀਆਂ, ਇੱਕ ਮੱਥੇ 'ਚ ਮਾਰੀ, ਦੋ ਛਾਤੀ 'ਚ ਮਾਰ ਕੇ ਸਿੱਟ ਤਾ ਨਹਿਰ 'ਚ। ਉਹ ਤੋਂ ਬਾਅਦ ਦੂਜੇ ਦੀ ਵਾਰੀ ਆਈ, ਉਹਦੇ ਵੀ ਤਿੰਨ ਗੋਲੀਆਂ ਮਾਰੀ। ਤੀਜੇ ਦੀ ਵਾਰੀ ਆਈ, ਫਿਰ ਉਹਦੇ ਵੀ ਤਿੰਨ ਗੋਲੀਆਂ ਮਾਰ ਕੇ ਮਾਰਤਾ। ਕਹਿੰਦਾ ਫਿਰ ਮੇਰੀ ਵਾਰੀ, ਜਦੋਂ ਤਿੰਨ ਮਾਰਤੇ ਤਾਂ ਮੇਰੀ ਵੀ ਵਾਰੀ ਸੀ। ਕਹਿੰਦਾ ਜਦੋਂ ਮੇਰੇ ਗੋਲੀ ਮਾਰਨ ਲੱਗੇ ਮੈਨੂੰ ਪਤਾ ਹੁਣ ਮੇਰੇ ਮਾਰਨੀ। ਕਹਿੰਦਾ ਮੈਂ ਅੱਖਾਂ ਬੰਦ ਕਰਕੇ ਨਾ ਹੋਰ ਨਹੀਂ ਮੈਨੂੰ ਕੁਝ ਵੀ ਸੁੱਝਿਆ। ਜਦੋਂ ਉਹਨਾਂ ਦੇ ਗੋਲੀਆਂ ਵੱਜਦੀਆਂ ਸੀ ਮੈਂ ਚੌਪਾਈ ਸਾਹਿਬ ਪੜ੍ਹ ਰਿਹਾ ਸੀ। ਜਦੋਂ ਮੇਰੀ ਵਾਰੀ ਆ ਗਈ ਮੈਂ ਵਿੱਚੇ ਚੌਪਾਈ ਸਾਹਿਬ, ਮੈਨੂੰ ਨਹੀਂ ਪਤਾ ਕਿਹੜੀ ਪੰਕਤੀ ਰਹਿ ਗਈ। ਕਹਿੰਦਾ ਇੱਕੋ ਹੀ ਅੰਦਰੋਂ ਗੱਲ ਨਿਕਲਣ ਲੱਗ ਪਈ, ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਿਆ ਹੁਣ ਤੂੰ ਕਿੱਥੇ ਆ? ਮੇਰਾ ਇਹਦੇ 'ਚ ਦੋਸ਼ ਨਹੀਂ ਜਿਹੜੀ ਮੈਨੂੰ ਸਜ਼ਾ ਮਿਲਣ ਲੱਗੀ ਹੈ। ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਕੁਝ ਕੀਤਾ ਹੀ ਨਹੀਂ ਕਿਸੇ ਨਾਲ। ਗੁਰੂ ਗੋਬਿੰਦ ਸਿੰਘ ਤੂੰ ਹੁਣ ਕਿੱਥੇ? ਕਹਿੰਦਾ ਫਿਰ ਮੇਰੇ ਅੰਦਰੋਂ ਨਾ, ਕਹਿੰਦਾ ਭਾਈ ਸਾਹਿਬ ਝੂਠ ਨਹੀਂ ਬੋਲਣਾ, ਮੇਰੇ ਤੋਂ ਇੱਕ ਗਲਤ ਗੱਲ ਵੀ ਕਹਿ ਹੋ। ਕਹਿੰਦਾ ਅੱਖਾਂ ਬੰਦ, ਮੈਂ ਅੰਦਰੋਂ ਮਨ ਭਰ ਕੇ ਕਿਹਾ, ਗੁਰੂ ਗੋਬਿੰਦ ਸਿੰਘ ਤੇਰੇ ਥਾਂ ਮੈਂ ਕਿਸੇ ਮੁਸਲਮਾਨ ਦੀ ਕਬਰ ਨੂੰ ਮੱਥਾ ਟੇਕਿਆ ਹੁੰਦਾ ਖਬਰੇ ਉਹ ਸਹਾਈ ਹੋ ਜਾਂਦਾ, ਕਲਗੀਆਂ ਵਾਲਿਆ ਤੂੰ ਸਹਾਈ ਨਹੀਂ ਹੋ ਰਿਹਾ। ਕਹਿੰਦਾ ਅੰਦਰੋਂ ਭਰ ਕੇ ਅੱਖਾਂ ਬੰਦ ਮੈਂ ਬੋਲਦਾ ਤੇ ਕਹਿੰਦਾ ਜਿਹਨੇ ਮੈਨੂੰ ਸ਼ੂਟ ਕਰਨਾ ਸੀ ਨਾ ਉਹਨੂੰ ਐਸਾ ਝਟਕਾ ਵੱਜਿਆ, ਉਹ 2 ਫੁੱਟ ਜਾ ਕੇ ਦੂਰ ਡਿੱਗਿਆ।
ਕਹਿੰਦਾ ਐਦਾਂ ਪਿਸਤੌਲ ਤਾਣਿਆ ਹੋਇਆ, ਮੈਂ ਅੱਖਾਂ ਖੋਲ ਕੇ ਵੇਖ ਰਿਹਾ, ਨਾਲੇ ਮੇਰੀਆਂ ਅੱਖਾਂ 'ਚੋਂ ਵਰਾਗ ਭਰਿਆ। ਕਹਿੰਦਾ ਉਹਨੂੰ ਝਟਕਾ ਵੱਜਿਆ ਗੋਲੀ ਚਲਾਉਣ ਲੱਗਿਆ, 2 ਫੁੱਟ ਜਾ ਕੇ ਦੂਰ ਡਿੱਗਿਆ। ਬਾਕੀ ਪੰਜੇ ਛੇ ਡਰ ਗਏ। ਕਹਿੰਦਾ ਮੈਨੂੰ ਉਹ ਕਹਿੰਦੇ ਇਹਨੂੰ ਨਹੀਂ ਮਾਰਨਾ ਬਈ, ਇਹਨੂੰ ਨਹੀਂ ਮਾਰਨਾ। ਕਹਿੰਦੇ ਜਾਓ ਤੂੰ ਚਲਾ ਜਾ। ਕਹਿੰਦਾ ਮੈਂ ਕਿਹਾ ਜਦ ਮੈਂ ਜਾਣਾ ਤੁਸੀਂ ਮਗਰੋਂ ਮਾਰ ਦੇਣਾ, ਪਿੱਠ ਤੇ ਨਾ ਗੋਲੀ ਮਾਰਿਓ, ਜੇ ਮਾਰਨਾ ਸਿੱਧਾ ਹੀ ਮਾਰ ਦਿਓ। ਕਹਿੰਦੇ ਨਹੀਂ ਤੈਨੂੰ ਨਹੀਂ ਮਾਰਨਾ ਭਰਾਵਾ, ਤੈਨੂੰ ਨਹੀਂ ਅਸੀਂ ਮਾਰ ਸਕਦੇ, ਜਿਹੜਾ ਸਾਨੂੰ ਆ ਕੇ ਝਟਕੇ ਮਾਰ ਗਿਆ, ਹੁਣ ਤੈਨੂੰ ਨਹੀਂ ਅਸੀਂ ਮਾਰ ਸਕਦੇ। ਕਹਿੰਦਾ ਉਹ ਬੰਦਾ ਕਿੰਨਾ ਚਿਰ ਇੱਥੋਂ ਛਾਤੀ ਲੈ ਫੜ ਕੇ ਇਦਾਂ ਬੈਠਾ ਰਿਹਾ, ਦੋ ਜਣੇ ਉਹਦੀ ਛਾਤੀ ਮਲਦੇ ਰਹੇ ਤੇ ਉਹਨੇ ਦੂਜਿਆਂ ਨੂੰ ਕਿਹਾ ਇਹਨੂੰ ਨਾ ਮਾਰਿਓ, ਇਹਦੀ ਜਗ੍ਹਾ ਤੇ ਕੋਈ ਮੈਨੂੰ ਮਾਰ ਗਿਆ ਝਟਕਾ ਦੇ, ਇਹਨੂੰ ਨਾ ਮਾਰਿਓ। ਕਹਿੰਦਾ ਬਸ ਮੈਂ ਨਹਿਰ ਤੋਂ ਫਿਰ ਇਦਾਂ ਹੀ ਆਪਣੇ ਪਿੰਡ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਪਦਾ ਘਰ ਤੱਕ ਆਇਆ। ਕਹਿੰਦਾ ਅੱਜ ਤੁਹਾਡੇ ਸਾਹਮਣੇ ਜਿੰਦਾ ਬੈਠਾ ਭਾਈ ਸਾਹਿਬ। ਕਹਿੰਦਾ ਹੁਣ ਮੈਂ ਇਸੇ ਸਥਾਨ ਤੇ ਗੁਰੂ ਦੇ ਸੇਵਾ ਕਰਦਾ, ਉੱਥੇ ਪਾਤਸ਼ਾਹ ਦਾ ਸਥਾਨ ਹੈ, 10ਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਰੋੜ ਮਾਏ ਨੇ। ਕਹਿੰਦਾ ਮੈਂ ਇੱਥੇ ਸੇਵਾ ਕਰਦਾ ਤੇ ਹੁਣ ਇੱਕੋ ਹੀ ਚੀਜ਼ ਕਹਿੰਦਾ, ਕੱਲ ਜਿਹੜਾ ਵੀ ਆਉਂਦਾ ਉਹਨੂੰ ਕਹਿੰਦਾ ਉਹ ਗੁਰੂ ਗੋਬਿੰਦ ਸਿੰਘ ਹਾਜ਼ਰ ਹੈ, ਗੁਰੂ ਗੋਬਿੰਦ ਸਿੰਘ ਅੰਗ ਸੰਗ, ਕੋਈ ਜਪ ਕੇ ਵੇਖੋ, ਕੋਈ ਯਾਦ ਕਰੋ। ਜੇ ਮੇਰੇ ਵਰਗੇ ਨੀਚ ਬੰਦੇ ਦੀ ਰੱਖਿਆ ਗੁਰੂ ਗੋਬਿੰਦ ਸਿੰਘ ਕਰ ਸਕਦਾ, ਸਿੱਖੋ ਤੁਹਾਡੀ ਕਿਉਂ ਨਹੀਂ ਕਰ ਸਕਦਾ? ਕਹਿੰਦਾ ਮੈਂ ਸਭ ਨੂੰ ਕਹਿੰਦਾ ਮੈਂ ਨੀਚ ਆ, ਮੇਰੇ ਤੋਂ ਕਹਿ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਜਿਵੇਂ ਕਿਸੇ ਹੋਰ ਦੀ ਪੂਜਾ ਕੀਤੀ ਹੁੰਦੀ, ਉਦੋਂ ਐਸਾ ਮੈਨੂੰ ਚੋਟ ਵੱਜੀ। ਕਹਿੰਦਾ ਅੱਜ ਮੈਂ ਸਭ ਨੂੰ ਕਹਿੰਦਾ ਭਾਈ ਗੁਰੂ ਗੋਬਿੰਦ ਸਿੰਘ ਅੰਗ ਸੰਗ, ਉਹ ਗੁਰੂ ਗੋਬਿੰਦ ਸਿੰਘ ਅੰਗ ਸੰਗ ਹੈ। ਸਾਧ ਸੰਗਤ ਪੜ੍ਹਿਆ ਕਰੋ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਪੰਗੰ। ਪਾਤਸ਼ਾਹ ਕਿਰਪਾ ਕਰਨ, ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਹੋਣ।